ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਜਿਹੜੀ ਗੱਲ ਕਰਨੀ ਹੈ, ਉਹ ਸਾਡੇ ਅੰਦਰ ਕਈ ਵਾਰ ਤਰਕ ਆ ਜਾਂਦਾ ਹੈ, ਮੈਂ waheguru waheguru ਕਿਉਂ ਕਰਾਂ, ਜਾਂ waheguru waheguru ਕਰਿਆ ਮੈਨੂੰ ਕੀ ਮਿਲ ਜਾਣਾ, ਜਾਂ ਕਈ ਵਾਰ ਇਸ ਤਰ੍ਹਾਂ ਲੱਗਦਾ ਵੀ waheguru waheguru ਕਰਿਆ ਸਾਡੇ ਜਿਹੜੇ ਕਾਰਜ ਹੈ ਉਹ ਕਿਵੇਂ ਹੋ ਜਾਣਗੇ, ਜਾਂ waheguru waheguru ਕਰਿਆ ਪਰਮਾਤਮਾ ਸਾਨੂੰ ਕਿਵੇਂ ਨੇੜੇ ਹੈ ਜਿਹੜਾ ਹੈ ਮਹਿਸੂਸ ਹੋਣ ਲੱਗ ਜੂਗਾ। ਇਹ ਕਈ ਤਰ੍ਹਾਂ ਦੇ ਤਰਕ ਸਾਡੇ ਅੰਦਰ ਆ ਜਾਂਦੇ ਹਨ, ਜਿਸ ਕਰਕੇ ਸਾਡਾ ਵਿਸ਼ਵਾਸ ਹੀ ਨਹੀਂ ਬਣਦਾ ਵੀ ਅਸੀਂ waheguru waheguru ਕਰੀਏ, ਉਸ ਪਰਮਾਤਮਾ ਦਾ ਸਿਮਰਨ ਕਰੀਏ। ਤਾਂ ਅੱਜ ਆਪਾਂ ਗੱਲ ਕਰਦੇ ਹਾਂ ਭਾਈ ਸਾਹਿਬ bhai veer singh ji ਦੀ। ਉਹਨਾਂ ਨੇ ਕਿੰਨਾ ਸੋਹਣਾ ਸਮਝਾਇਆ ਹੈ ਵੀ waheguru waheguru ਅਸੀਂ ਕਿਉਂ ਕਰਨਾ ਹੈ ਤੇ ਇਸ ਦੇ ਨਾਲ ਮਿਲਦਾ ਕੀ ਹੈ। ਤਾਂ ਹੁਣ ਜਿਵੇਂ ਇੱਕ ਮਾਂ ਹੈ, ਆਪਣੇ ਛੋਟੇ ਬੱਚੇ ਨੂੰ ਜਦੋਂ 1-2 ਦਿਨ ਦਾ ਹੁੰਦਾ ਉਦੋਂ ਹੀ ਮਾਂ ਆਪਣੀ ਲਾਡ ਲਡਾਉਣ ਲੱਗ ਜਾਂਦੀ ਹੈ ਤੇ ਉਹਦੇ ਨਾਲ ਗੱਲਾਂ ਕਰਨ ਲੱਗ ਜਾਂਦੀ ਹੈ। ਤੇ ਹੁਣ ਉਹ ਮਾਂ ਹੈ ਜਿਹੜੀ, ਬੱਚੇ ਨੂੰ ਤਾਂ ਕੁਛ ਵੀ ਨਹੀਂ ਹਾਲੇ ਬੋਲਣਾ ਆਉਂਦਾ, ਪਰ ਮਾਂ ਆਪਣੇ ਬੱਚੇ ਨਾਲ ਬਹੁਤ ਗੱਲਾਂ ਕਰਦੀ ਹੈ, ਬਹੁਤ ਲਾਡ ਲਡਾਉਂਦੀ ਹੈ। ਹੁਣ ਜਿਹੜੀਆਂ ਉਹ ਗੱਲਾਂ ਮਾਂ ਕਰਦੀ ਜਾਂਦੀ ਹੈ ਰੋਜ਼ ਦੀ ਰੋਜ਼ ਜਿਹੜੀਆਂ ਗੱਲਾਂ, ਉਹ ਗੱਲਾਂ ਜਿਹੜੀਆਂ ਹੈ ਬੱਚੇ ਦੇ ਮਾਈਂਡ ਹੈ ਜਿਹੜਾ ਸਬਕੌਂਸ਼ੀਅਸ ਮਾਈਂਡ ਹੈ, ਜਿਹਨੂੰ ਅਚੇਤ ਮਨ ਕਹਿ ਦਿੰਦੇ ਹਾਂ, ਉਹ ਉਸ ਦੇ ਵਿੱਚ ਸਿਰਜਦੀਆਂ ਜਾਂਦੀਆਂ ਹੌਲੀ ਹੌਲੀ, ਜਿਵੇਂ ਮੋਤੀ ਪਰੋਏ ਹੁੰਦੇ ਆ ਉਸ ਤਰ੍ਹਾਂ ਪਰੋਈਆਂ ਜਾਂਦੀਆਂ ਜਿਵੇਂ ਹੌਲੀ ਹੌਲੀ। ਤੇ ਹੁਣ ਉਹ ਜਦੋਂ ਰੋਜ਼ ਦੀ ਮਾਂ ਗੱਲਾਂ ਕਰਦੀ ਹੈ ਤਾਂ ਉਹ ਗੱਲਾਂ ਹੌਲੀ ਹੌਲੀ ਉਸਦੇ ਕੌਂਸ਼ੀਅਸ ਸਬਕੌਂਸ਼ੀਅਸ ਮਾਈਂਡ 'ਚ ਜਾਂਦੀਆਂ, ਤਾਂ ਜਾਂਦੀਆਂ ਜਾਂਦੀਆਂ ਫਿਰ ਬੱਚਾ ਉਹੀ ਉਸੇ ਤਰ੍ਹਾਂ ਹੀ ਮਾਂ ਤਰ੍ਹਾਂ ਆਪਣੀ ਤਰ੍ਹਾਂ ਬੋਲਣ ਲੱਗਦਾ ਹੈ। ਤੇ ਸਾਇੰਸ ਵੀ ਇਹ ਕਹਿੰਦੀ ਹੈ ਵੀ ਜੇ ਮਾਂ ਆਪਣੇ ਬੱਚੇ ਨਾਲ ਜਾਂ ਅਸੀਂ ਕੋਈ ਵੀ ਅਸੀਂ ਬੱਚੇ ਨਾਲ ਕੋਈ ਗੱਲ ਨਾ ਕਰੀਏ ਛੋਟੇ ਹੁੰਦਿਆਂ, ਤਾਂ ਬੱਚਾ ਕਦੇ ਵੀ ਬੋਲਣਾ ਨਹੀਂ ਸਿੱਖ ਸਕਦਾ। ਹੁਣ ਦੇਖੋ, ਮਾਂ ਨੇ ਛੋਟੇ ਹੁੰਦੇ ਤੋਂ ਬੱਚੇ ਨਾਲ ਬੋਲਣਾ ਸ਼ੁਰੂ ਕੀਤਾ, ਉਸਦੇ ਨਾਲ ਲਾਡ ਲਡਾਉਣਾ ਸ਼ੁਰੂ ਕੀਤਾ ਗੋਦ ਦੇ ਵਿੱਚ ਲੈ ਕੇ, ਤੇ ਉਹ ਗੱਲਾਂ ਬੱਚੇ ਦੇ ਸਬਕੌਂਸ਼ੀਅਸ ਮਾਈਂਡ 'ਚ ਗਈਆਂ ਤੇ ਬੱਚਾ ਬੋਲਣ ਲੱਗ ਗਿਆ। ਜਦੋਂ 10-11 ਮਹੀਨਿਆਂ ਦਾ ਹੁੰਦਾ ਹੈ ਤਾਂ ਬੱਚਾ ਬੋਲਣ ਲੱਗ ਜਾਂਦਾ ਹੈ, ਮੰਮਾ ਪਾਪਾ ਇਹ ਚੀਜ਼ਾਂ ਕਹਿਣ ਲੱਗ ਜਾਂਦਾ ਹੈ। ਹੁਣ ਐਸੇ ਤਰ੍ਹਾਂ ਹੀ ਵਾਹਿਗੁਰੂ ਹੈ। ਜਦੋਂ ਅਸੀਂ ਵਾਹਿਗੁਰੂ ਨੂੰ ਸਿਮਰਦੇ ਹਾਂ, ਵਾਹਿਗੁਰੂ ਦੀ ਯਾਦ ਸਾਡੇ ਮਨ ਵਿੱਚ ਅਸੀਂ ਵਸਾਉਂਦੇ ਹਾਂ, ਉਸਦਾ ਅਸੀਂ ਸਿਮਰਨ ਕਰਦੇ ਹਾਂ, ਤਾਂ ਉਹ ਹੌਲੀ ਹੌਲੀ ਉਹ ਚੀਜ਼ ਸਾਡੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਚਲੀ ਜਾਂਦੀ ਹੈ। ਹੁਣ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਜਦੋਂ ਚੀਜ਼ ਚਲੀ ਗਈ ਹੌਲੀ ਹੌਲੀ, ਤਾਂ ਉਸ ਦੇ ਨਾਲ ਫਿਰ ਉਹ ਵਾਹਿਗੁਰੂ ਹੈ ਜਿਹੜਾ ਆਪਣੇ ਆਪ ਤੁਹਾਡੇ ਜਿਹੜਾ ਹੈ ਅਚੇਤ ਮਨ ਹੈ ਉਸ ਦੇ ਵਿੱਚ ਚੱਲਣ ਲੱਗ ਜਾਂਦਾ ਹੈ। ਭਾਵ ਤੁਹਾਡੀ ਰਸਨਾ 'ਤੇ ਆਪਣੇ ਆਪ ਵਾਹਿਗੁਰੂ ਚੱਲਣ ਲੱਗ ਜਾਂਦਾ ਹੈ। ਪਹਿਲਾਂ ਚਾਹੇ ਸਾਨੂੰ waheguru waheguru ਸਿਮਰਨ ਕਰਨਾ ਪੈਂਦਾ ਹੈ। ਹੁਣ ਜਦੋਂ ਉਹ ਵਾਹਿਗੁਰੂ ਸਿਮਰਨ ਚੱਲਣ ਲੱਗ ਗਿਆ ਸਾਡੇ ਅੰਦਰ ਵਾਹਿਗੁਰੂ, ਹੁਣ ਸਾਡੇ ਅੰਦਰ ਜੋ ਜਿਹੜੀਆਂ ਮਾੜੀਆਂ ਚੀਜ਼ਾਂ ਹਨ, ਜੋ ਅੰਦਰ ਮਨ ਦੇ ਅੰਦਰ ਜਿਹੜੀ ਮੈਲ ਹੈ, ਜਿਹੜੀ ਅਸੀਂ ਦਿਨ ਦੇ ਵਿੱਚ ਕੰਮ ਕਰਦੇ ਹਾਂ ਜਾਂ ਅਸੀਂ ਵੀ ਜੋ ਵੀ ਚੀਜ਼ ਵਿਚਰਦੇ ਹਾਂ, ਜੋ ਵੀ ਨੈਗੇਟਿਵ ਐਨਰਜੀ ਹੈ, ਉਹ ਉੱਥੇ ਨਹੀਂ ਰਹਿ ਸਕਦੀ ਫਿਰ, ਕਿਉਂਕਿ ਜਿੱਥੇ ਵਾਹਿਗੁਰੂ ਹੈ ਉੱਥੇ ਉਹ ਚੀਜ਼ ਨਹੀਂ ਰਹਿ ਸਕਦੀ। ਹੁਣ ਜਦੋਂ ਉੱਥੇ ਉਹ ਚੀਜ਼ ਨਹੀਂ ਰਹਿ ਸਕਦੀ ਤਾਂ ਫਿਰ ਇਨਸਾਨ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹੈ ਤੇ ਫਿਰ ਉਸਨੂੰ ਇਹ ਮਹਿਸੂਸ ਵੀ ਹੋਣ ਲੱਗ ਜਾਂਦਾ ਹੈ ਕਿ ਵਾਹਿਗੁਰੂ ਪਰਮਾਤਮਾ ਮੇਰੇ ਅੰਗ ਸੰਗ ਹੈ, ਬਹੁਤ ਨੇੜੇ ਹੈ। ਤੇ ਭਾਈ ਸਾਹਿਬ bhai veer singh ji ਨੇ ਤਾਂ ਇਹ ਵੀ ਕਿਹਾ ਵੀ ਜਿਵੇਂ ਇੱਕ ਮਾਂ ਜਦੋਂ ਗਰਭਵਤੀ ਹੁੰਦੀ ਹੈ ਤਾਂ ਉਸਦੇ ਅੰਦਰ, ਉਸਦੇ ਪੇਟ ਅੰਦਰ ਜੋ ਬੱਚਾ ਹੁੰਦਾ, ਜਦੋਂ ਹਿਲਜੁਲ ਕਰਦਾ ਹੈ ਤਾਂ ਮਾਂ ਨੂੰ ਮਹਿਸੂਸ ਹੁੰਦਾ ਹੈ। ਇਸੇ ਤਰ੍ਹਾਂ ਜਿਹੜਾ ਵਾਹਿਗੁਰੂ ਪਰਮਾਤਮਾ ਦਾ ਸਿਮਰਨ ਕਰਦਾ ਹੈ ਤਾਂ ਉਹਦੀ ਰੂਹ ਨੂੰ ਵੀ ਉਹ ਮਹਿਸੂਸ ਹੁੰਦਾ ਹੈ ਵੀ ਵਾਹਿਗੁਰੂ ਮੇਰੇ ਹੈ, ਉਹ ਅੰਗ ਸੰਗ ਹੈ। ਕਿਉਂਕਿ ਉਹ ਜਦੋਂ ਬੱਚਾ ਮੂਵਮੈਂਟ ਕਰਦਾ ਹੈ ਤਾਂ ਮਾਂ ਨੂੰ ਪਤਾ ਲੱਗਦਾ ਹੈ। ਹੁਣ ਮਾਂ ਦੇ ਪੇਟ ਦੇ ਵਿੱਚ ਜੇ ਕੋਈ ਰਸੋਲੀ ਹੈ ਉਸਦਾ ਨਹੀਂ ਹੁਣ ਪਤਾ ਲੱਗਦਾ, ਪਰ ਜਦੋਂ ਬੱਚਾ ਹੈ ਮਾਂ ਦੇ ਪੇਟ ਦੇ ਵਿੱਚ ਤੇ ਬੱਚਾ ਜਦੋਂ ਮੂਵਮੈਂਟ ਕਰਦਾ ਹੈ ਤਾਂ ਮਾਂ ਨੂੰ ਪਤਾ ਲੱਗਦਾ ਹੈ। ਤਾਂ ਐਸੇ ਤਰ੍ਹਾਂ ਵਾਹਿਗੁਰੂ ਜਿਹੜਾ ਸਿਮਰਨ ਹੈ, ਜੋ ਸਿਮਰਦੇ ਹਨ ਉਹਨਾਂ ਦੀ ਰੂਹ ਨੂੰ ਵਾਹਿਗੁਰੂ ਦੀ ਜਿਹੜੀ ਹੈ ਸ਼ਕਤੀ ਹੈ, ਜਿਹੜੀ ਮਤਲਬ ਵਾਹਿਗੁਰੂ ਨੇੜੇ ਜਾਪਦਾ ਹੈ, ਉਹ ਇਸ ਕਰਕੇ ਹੈ। ਤੇ ਕੋਈ ਵੀ ਜਿਹੜੀ ਮਾੜੀਆਂ ਚੀਜ਼ਾਂ ਸਾਡੇ ਅੰਦਰ, ਜਿਹੜੀਆਂ ਮਨ ਅੰਦਰ ਭੱਜੀਆਂ ਫਿਰਦੀਆਂ ਜਿਹੜੀਆਂ, ਉਹ ਚੀਜ਼ਾਂ ਖਤਮ ਹੋ ਜਾਂਦੀਆਂ। ਹਰ ਪਾਸੇ ਫਿਰ ਚੜ੍ਹਦੀ ਕਲਾ ਮਹਿਸੂਸ ਹੁੰਦੀ ਹੈ, ਕਿਉਂਕਿ ਬਾਪੂ ਬਹੁਤ ਨੇੜੇ ਹੁੰਦਾ ਹੈ। ਬਾਪੂ ਦਾ ਹੱਥ ਹੈ ਜਿਹੜਾ, ਸਾਡੇ ਗੁਰੂ ਦਾ ਹੱਥ ਹੈ, ਉਹ ਫਿਰ ਸਿਰ 'ਤੇ ਹੁੰਦਾ ਹੈ। ਤਾਂ ਇਸ ਕਰਕੇ ਵਾਹਿਗੁਰੂ ਸਿਮਰਨਾ ਸੀ, ਇਹ ਨਹੀਂ ਸੋਚਣਾ ਵੀ ਵਾਹਿਗੁਰੂ ਸਿਮਰ ਕੇ ਕੀ ਮਿਲਣਾ। ਤਾਂ ਸ਼ੁਰੂ ਸ਼ੁਰੂ ਦੇ ਵਿੱਚ ਮਾਂ ਜੇ ਇਹ ਸੋਚਦੀ ਹੁੰਦੀ ਵੀ ਮੈਂ ਕਿਉਂ ਇਹਦੇ ਨਾਲ ਗੱਲਾਂ ਕਰ ਰਹੀ ਹਾਂ ਬੱਚੇ ਨਾਲ, ਇਹ ਤਾਂ ਬੋਲਦਾ ਹੀ ਨਹੀਂ, ਅੱਗੋਂ ਇਹ ਤਾਂ ਕੋਈ ਜਵਾਬ ਹੀ ਨਹੀਂ ਦਿੰਦਾ, ਤਾਂ ਬੱਚੇ ਨੇ ਕਦੇ ਹੀ ਬੋਲਣ ਨਹੀਂ ਲੱਗਣਾ ਸੀ।
ਤੇ ਮਾਂ ਆਪਣੇ ਬੱਚੇ ਨਾਲ ਰੋਜ਼ ਲਾਡ ਲਡਾਉਂਦੀ ਗੱਲਾਂ ਕਰਦੀ ਰਹੀ, ਤਾਂ ਬੱਚਾ 6-7 ਮਹੀਨਿਆਂ ਬਾਅਦ ਮੰਮਾ ਪਾਪਾ ਥੋੜ੍ਹਾ ਥੋੜ੍ਹਾ ਬੋਲਣਾ ਸਿੱਖ ਜਾਂਦਾ ਹੈ, ਕਿਉਂਕਿ ਉਹ ਮਾਂ ਦੀਆਂ ਗੱਲਾਂ, ਮਾਂ ਦਾ ਪਿਆਰ ਹੈ ਜਿਹੜਾ ਉਹਦੇ ਸਬਕੌਂਸ਼ੀਅਸ ਮਾਈਂਡ ਹੈ ਜਿਹੜਾ, ਅਚੇਤ ਮਨ ਹੈ ਜਿਹੜਾ, ਉਸ ਦੇ ਵਿੱਚ ਚਲੀਆਂ ਜਾਂਦੀਆਂ, ਜਿਸ ਨੂੰ ਅਸੀਂ ਹੇਠਲਾ ਮਨ ਕਹਿ ਦਿੰਦੇ ਹਾਂ। ਜਦੋਂ ਜਿਹੜੀ ਚੀਜ਼ ਸਾਡੇ ਹੇਠਲੇ ਮਨ 'ਚ ਚਲੀ ਗਈ, ਉਹ ਚੀਜ਼ ਸਾਨੂੰ ਵਾਰ-ਵਾਰ ਯਾਦ ਆਊਗੀ। ਤਾਂ ਇਸ ਕਰਕੇ ਕਹਿੰਦੇ ਆ ਵਾਹਿਗੁਰੂ ਨੂੰ ਸਿਮਰਦੇ ਜਾਓ, ਤੇ ਜਦੋਂ ਉਹ ਹੇਠਲੇ ਮਨ 'ਚ ਚਲਾ ਗਿਆ, ਫਿਰ ਆਪਣੇ ਆਪ ਸਿਮਰਨ ਚੱਲਦਾ ਰਹੇਗਾ। ਫਿਰ ਜਿਹੜੀ ਮਾੜੀ ਚੀਜ਼ ਹੈ ਕੋਈ, ਉਹ ਉੱਥੇ ਆਉਣੀ ਨਹੀਂ, ਕਿਉਂਕਿ ਮਨ ਸਾਫ਼ ਹੋ ਜਾਣਾ ਹੈ। ਮਨ ਦੇ ਅੰਦਰ ਕੋਈ ਨੈਗੇਟਿਵ ਐਨਰਜੀ ਆਉਣੀ ਨਹੀਂ, ਪੋਜ਼ੀਟਿਵ ਐਨਰਜੀ ਆਉਣੀ ਹੈ, ਹਰ ਪਾਸੇ ਚੜ੍ਹਦੀ ਕਲਾ ਹੋਣੀ ਹੈ। ਤਾਂ ਜਦੋਂ ਇਨਸਾਨ ਚੜ੍ਹਦੀ ਕਲਾ ਦੇ ਵਿੱਚ ਹੈ ਤਾਂ ਪਰਮਾਤਮਾ ਉਸਨੂੰ ਹਮੇਸ਼ਾ ਅੰਗ ਸੰਗ ਪ੍ਰਤੀਤ ਹੁੰਦਾ ਹੈ। ਤਾਂ ਇਸ ਵਾਸਤੇ ਵਾਹਿਗੁਰੂ ਦੀ ਯਾਦ ਨੂੰ ਅਸੀਂ ਅੰਗ ਸੰਗ ਰੱਖਣਾ ਹੈ। ਬਾਕੀ ਜਿਹੜੇ ਕੰਮ ਹਨ ਉਹ ਬਹੁਤ ਦੂਜੇ ਤੀਜੇ ਕੰਮ 'ਤੇ ਹਨ, ਤੇ ਨਾਲ ਅਸੀਂ ਕੰਮ ਕਰਦੇ ਜਾਣਾ ਹੈ। ਤੇ ਜਦੋਂ ਵੀ ਵਿਹਲਾ ਸਮਾਂ ਮਿਲੇ, ਜਦੋਂ ਜਿਵੇਂ ਦੁਕਾਨਦਾਰ, ਇੱਕ ਦੁਕਾਨਦਾਰ ਬੈਠਾ ਹੈ, ਜੇ ਦੁਕਾਨਦਾਰ 'ਤੇ ਗਾਹਕ ਆ ਗਿਆ ਤਾਂ ਉਹ ਆਪਣਾ ਸਮਾਨ ਵੇਚੇ। ਜਦੋਂ ਦੁਕਾਨਦਾਰ ਦੀ ਦੁਕਾਨ 'ਤੇ ਕੋਈ ਗਾਹਕ ਨਹੀਂ ਹੈ, ਉਦੋਂ ਵਾਹਿਗੁਰੂ ਸਿਮਰਨ ਕਰੇ। ਐਸੇ ਤਰ੍ਹਾਂ ਅਸੀਂ ਜ਼ਿੰਦਗੀ ਨੂੰ ਸਫਲ ਕਰਨਾ ਹੈ। ਅਸੀਂ ਆਪਣਾ ਕੰਮ ਵੀ ਨਹੀਂ ਛੱਡਣਾ, ਪਰ ਕੰਮ ਦੇ ਨਾਲ ਨਾਲ ਉਸ ਦੀ ਯਾਦ ਨੂੰ ਵੀ ਆਪਣੇ ਨੇੜੇ ਵਸਾ ਕੇ ਰੱਖਣਾ, ਉਸ ਨਾਲ ਪਿਆਰ ਪਾਉਣਾ। ਤਾਂ ਜਿਸ ਤਰ੍ਹਾਂ ਮਾਂ ਆਪਣੇ ਬੱਚੇ ਨੂੰ ਗੋਦ ਵਿੱਚ ਰੱਖਦੀ ਹੈ, ਉਸੇ ਤਰ੍ਹਾਂ ਵਾਹਿਗੁਰੂ ਫਿਰ ਸਾਨੂੰ ਆਪਣੀ ਗੋਦ ਦਾ ਨਿੱਘ ਜ਼ਰੂਰ ਦੇਵੇਗਾ। ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।